ਤੇ ਨਵਵਿਆਹੇ ਇੱਕ ਨੌਜਵਾਨ ਨੇ ਆਪਣੇ ਸਹੁਰੇ ਪਰਿਵਾਰ ਤੋਂ ਤੰਗ ਆ ਕੇ ਖੁਦਕੁਸ਼ੀ ਕਰ ਲਈ ਹੈ। ਜੀ ਹਾਂ, ਨੌਜਵਾਨ ਨੇ ਘਰ ਵਿੱਚ ਗਲ ਫਾਹਾ ਲੈ ਕੇ ਆਤਮ ਹੱਤਿਆ ਕਰ ਲਈ ਅਤੇ ਇੱਕ ਸੁਸਾਈਡ ਨੋਟ ਵੀ ਛੱਡਿਆ। ਆਪਣੇ ਫੋਨ ਵਿੱਚ ਨੌਜਵਾਨ ਨੇ ਸੁਸਾਈਡ ਨੋਟ ਛੱਡਿਆ, ਜਿਸ ਉੱਤੇ ਕਿ ਉਸ ਨੇ ਆਪਣੇ ਨਾਲ ਹੋਈ ਵਧੀਕੀ ਦਾ ਪੂਰਾ ਵਿਆਖਿਆਨ ਕੀਤਾ। ਜੀ ਹਾਂ, ਤਿੰਨ ਮਹੀਨੇ ਪਹਿਲਾਂ ਇਸ ਨੌਜਵਾਨ ਦਾ ਵਿਆਹ ਹੋਇਆ ਸੀ ਅਤੇ ਹੁਣ ਸਹੁਰੇ ਪਰਿਵਾਰ ਅਤੇ ਪਤਨੀ ਨਾਲ ਘਰੇਲੂ ਕਲੇਸ਼ ਤੋਂ ਦੁਖੀ ਹੋ ਕੇ ਨੌਜਵਾਨ ਨੇ ਆਤਮ ਹੱਤਿਆ ਕਰ ਲਈ।
ਮੈਂ ਕੀ ਰਹਿ ਗਿਆ?
ਓਏ ਹੌਸਲਾ ਰੱਖੋ ਬਾਈ।
ਕੀ ਸੋਚਿਆ ਮੇਰਾ ਜੀ?
ਉਹ ਰੂਬੀ ਵੀਰੇ, ਉਹ- ਉਹਨਾਂ ਦੀ ਵੀ ਫੋਟੋ ਦਿਖਾਓ।
ਇਹਨਾਂ ਦੇ ਨੰਬਰ ਤੇ ਭੇਜ ਦਿਓ।
ਭਾਰਦਵਾਜ ਜੀ।
ਇਹ- ਇਹਨਾਂ ਦੇ ਨੰਬਰ ਤੇ ਮੈਂ ਨੰਬਰ ਦੇ ਦਿੰਦਾ।
ਤੇ ਨੌਜਵਾਨ ਨੇ ਆਪਣੇ ਫੋਨ 'ਚ ਇੱਕ ਸੁਸਾਈਡ ਨੋਟ ਛੱਡਿਆ, ਜਿਸ ਵਿੱਚ ਉਸ ਨੇ ਆਪਣੀ ਘਰਵਾਲੀ, ਸੱਸ, ਸਹੁਰੇ ਅਤੇ ਘਰਵਾਲੀ ਦੇ ਪ੍ਰੇਮੀ ਦਾ ਨਾਮ ਵੀ ਲਿਖਿਆ। ਸਮਰਾਲਾ ਦੇ ਪਿੰਡ ਬਗਲੀ ਕਲਾਂ ਦੇ ਰਹਿਣ ਵਾਲੇ ਹਸਨਪ੍ਰੀਤ ਸਿੰਘ ਦਾ ਵਿਆਹ ਕਰੀਬ ਤਿੰਨ ਮਹੀਨੇ ਪਹਿਲਾਂ ਹੋਇਆ ਸੀ। ਹਸਨਪ੍ਰੀਤ ਨੇ ਆਪਣੀ ਘਰਵਾਲੀ ਅਤੇ ਸਹੁਰਿਆਂ ਤੋਂ ਤੰਗ ਆ ਕੇ ਹੁਣ ਖੁਦਕੁਸ਼ੀ ਕਰ ਲਈ ਹੈ ਅਤੇ ਖੁਦਕੁਸ਼ੀ ਕਰਨ ਤੋਂ ਪਹਿਲਾਂ ਹਸਨਪ੍ਰੀਤ ਵੱਲੋਂ ਮੋਬਾਈਲ ਵਿੱਚ ਇੱਕ ਸੁਸਾਈਡ ਨੋਟ ਟਾਈਪ ਕੀਤਾ ਗਿਆ, ਜਿਸ ਵਿੱਚ ਉਸ ਨੇ ਆਪਣੀ ਮੌਤ ਲਈ ਆਪਣੀ ਘਰਵਾਲੀ, ਸੱਸ, ਸਹੁਰਾ ਅਤੇ ਘਰਵਾਲੀ ਦੇ ਪ੍ਰੇਮੀ ਨੂੰ ਜ਼ਿੰਮੇਵਾਰ ਦੱਸਿਆ। ਉਧਰ ਨੌਜਵਾਨ ਦੀ ਖੁਦਕੁਸ਼ੀ ਤੋਂ ਬਾਅਦ ਪਰਿਵਾਰ ਅਤੇ ਪਿੰਡ ਵਾਸੀਆਂ ਵੱਲੋਂ ਸਮਰਾਲਾ ਥਾਣੇ 'ਚ ਇਕੱਠ ਕੀਤਾ ਗਿਆ ਅਤੇ ਦੋਸ਼ੀਆਂ ਖਿਲਾਫ ਕਾਰਵਾਈ ਦੀ ਮੰਗ ਕੀਤੀ ਗਈ। ਹਸਨਪ੍ਰੀਤ ਸਿੰਘ ਦੇ ਪਿਤਾ ਮੁਤਾਬਕ ਉਸ ਦੇ ਲੜਕੇ ਦਾ ਤਿੰਨ ਮਹੀਨੇ ਪਹਿਲਾਂ ਹੀ ਵਿਆਹ ਹੋਇਆ ਸੀ ਅਤੇ ਉਸ ਦੀ ਘਰਵਾਲੀ ਦੇ ਪ੍ਰੇਮ ਸੰਬੰਧਾਂ ਅਤੇ ਘਰਵਾਲੀ ਦੇ ਅਬੋਰਸ਼ਨ ਕਰਵਾਉਣ ਦੀ ਘਟਨਾ ਤੋਂ ਤੰਗ ਆ ਕੇ ਹਸਨਪ੍ਰੀਤ ਨੇ ਖੁਦਕੁਸ਼ੀ ਕਰ ਲਈ। ਪਰਿਵਾਰ ਦਾ ਇਲਜ਼ਾਮ ਹੈ ਕਿ ਉਸ ਦੇ ਸੱਸ ਅਤੇ ਸਹੁਰਾ ਉਸ ਨੂੰ ਬੇਹੱਦ ਤੰਗ ਪਰੇਸ਼ਾਨ ਕਰਦੇ ਸਨ, ਵਾਰ-ਵਾਰ ਉਸ ਨੂੰ ਜ਼ਲੀਲ ਕੀਤਾ ਜਾਂਦਾ ਸੀ, ਜਿਸ ਤੋਂ ਪਰੇਸ਼ਾਨ ਹੋ ਕੇ ਹੁਣ ਨੌਜਵਾਨ ਨੇ ਘਰ ਵਿੱਚ ਗਲ ਫਾਹਾ ਲੈ ਲਿਆ। ਹਸਨਪ੍ਰੀਤ ਸਿੰਘ ਦੇ ਪਿਤਾ ਨੇ ਪੁਲਿਸ ਤੋਂ ਇਨਸਾਫ ਦੀ ਮੰਗ ਕੀਤੀ ਹੈ।
ਬਲਵਿੰਦਰ ਸਿੰਘ ਹੈ ਜੀ।
ਤੇ ਤੁਹਾਡੇ ਬੇਟੇ ਦਾ ਕੀ ਨਾਮ ਸੀ?
ਹੁਸਨਪ੍ਰੀਤ ਸਿੰਘ।
ਤੇ ਕੀ ਗੱਲ ਹੋਈ ਹੈ ਜੀ?
ਕੀ ਗੱਲ ਹੋਣੀ ਸੀਗੀ ਜੀ, ਮੇਰੀ ਸੋ ਨੋ ਪ੍ਰੈਗਨੈਂਟ ਸੀ, ਉਹਦੀ ਸੱਸ ਨੇ ਉਹਦੀ ਪ੍ਰ- ਉਹ ਕਰਾਈ ਸਫਾਈ। ਉਹ ਕਹਿੰਦੀ ਬੱਚਾ ਨਹੀਂ ਹੋਣ ਦੇਣਾ, ਮੇਰੀ ਬੇਟੀ ਪਹਿਲਾਂ ਕੈਨੇਡਾ ਜਾਊਗੀ, ਫੇਰ ਬੱਚਾ ਹੋਣ ਦਊਂਗੀ। ਹਾਲੇ ਪਾਸਪੋਰਟ ਨਹੀਂ ਸੀ ਆਇਆ, ਕੁਛ ਨਹੀਂ ਸੀ ਆਇਆ। ਪਾਸਪੋਰਟ ਦੀ ਇਨਕੁਆਰੀ ਉਸ ਤੋਂ ਬਾਅਦ ਆਈ ਹੈ, ਜਿੱਦਣ ਉਹਨਾਂ ਨੇ ਕਿਹਾ ਵੀ ਸਾਡੇ ਬੇਟੀ ਨੇ ਤਾਂ ਬਾਹਰ ਜਾਣਾ, ਉਦੋਂ ਦੂਏ ਦਿਨ ਵੀ ਪਾਸਪੋਰਟ ਦੀ ਇਨਕੁਆਰੀ ਸੀ। ਪਾਸਪੋਰਟ ਦੀ ਇਨਕੁਆਰੀ ਕਰਾਉਣ ਆਈ ਆ ਉੱਥੋਂ ਕੁੜੀ, ਚੰਗਾ ਭਲਾ ਮੁੰਡਾ ਛੱਡ ਕੇ ਆਇਆ। ਉਦਣ ਨੇ ਬਹੁਤ ਸ਼ਾਮ ਨੂੰ ਟਾਈਮ ਹਨੇਰੀ ਬਹੁਤ ਆਈ ਹੈ। ਹਨੇਰੀ ਦੇ ਵਿੱਚ ਮੁੰਡੇ ਨੂੰ ਉਹਨਾਂ ਨੇ ਰੱਖਿਆ ਵੀ ਨਹੀਂ ਉੱਥੇ ਵੀ ਦੂਰੇ ਰਹਿ ਜਾ। ਰਾਤ ਨੂੰ ਇਹ ਵਾਪਸ ਆ ਗਿਆ। ਹਨੇਰੀ ਦੇ ਵਿੱਚ ਮੈਨੂੰ ਬਹੁਤ ਡਰ ਸੀ ਵੀ ਕਿਤੇ ਬੱਚਾ ਮੇਰਾ ਰਾਹ ਦੇ ਵਿੱਚ ਗੱਡੀ ਦੇ ਉੱਤੇ ਦਰਖਤ ਤੇ ਨਾ ਡਿੱਗ ਜਾਵੇ, ਵੀ ਕਿਤੇ ਹੋਰ ਨਾ ਗਲ ਜਾਵੇ, ਐ ਨਹੀਂ ਪਤਾ ਇਹਨਾਂ ਨੇ ਨਵਾਂ ਚੰਦ ਚਾੜ ਦੇਣਾ। ਰਾਤ ਨੂੰ ਬੇਟੇ ਨੂੰ ਬਹੁਤ ਟੌਰਚਰ ਕੀਤਾ ਆਪਣਾ, ਮੈਂ ਤਲਾਕ ਲੈਣਾ, ਮੈਂ ਤਲਾਕ ਲੈਣਾ, ਮੈਂ ਨਹੀਂ, ਮੈਂ ਤਾਂ ਕੈਨੇਡਾ ਜਾਣਾ, ਮੈਂ ਤਾਂ ਬਸ ਮੇਰਾ ਤਾਂ ਘਰ ਪੜਦਾ ਜੀ।
ਇਹ ਕੁੜੀ ਕਿਸੇ ਰਿਲੇਸ਼ਨਸ਼ਿਪ ਵਿੱਚ ਸੀਗੀ ਇਹ ਜਿਹੜੀ?
ਹਾਂਜੀ, ਉਹ ਹੈਗੀ ਸੀ ਦਾਊ ਮਾਜਰੇ ਦਾ ਸਮਨ ਨੂੰ ਸਮਨ ਕੋਈ ਮੁੰਡਾ ਜੀ, ਉਹਦੇ ਰਿਲੇਸ਼ਨਸ਼ਿਪ ਸੀਗੀ।
ਉਹਦੇ ਤੇ ਵੀ ਪਤਾ?
ਹਾਂਜੀ, ਉਹਦਾ ਵੀ ਨਾਮ ਵਿੱਚ ਉਹਨੇ ਬਾਕੀ ਮੈਨੂੰ ਇੰਨਾ ਪਾਉਂਦਾ ਨਹੀਂ, ਮੋਬਾਇਲ ਦੇ ਵਿੱਚ ਉਹਨੇ ਸਾਰਾ ਕੁਝ ਕੱਲਾ ਕੱਲਾ ਆਪਣਾ ਪਾਇਆ ਜੀ, ਮੇਰੇ ਨਾਲ ਕੁਝ ਹੋ ਰਿਹਾ, ਮੈਨੂੰ ਕੀ ਮੰਗਾ ਉਹਨੇ ਵੀ ਉਹਨਾਂ ਤੇ ਕਾਰਵਾਈ ਹੋਵੇ ਜੀ, ਜਿਵੇਂ ਮੇਰਾ ਬ- ਜਵਾਕ ਤੜਫਾ ਕੇ ਮਾਰਿਆ, ਖਬਰਾਂ ਕਿਹੜੇ ਹਾਲਾਤੀ ਮਾਰਿਆ, ਆਪਣੇ ਮਰਨੇ ਚਾਹੀਦੇ ਨੇ ਉਹ।
ਸੁਸਾਈਡ ਨੋਟ ਦੇ ਵਿੱਚ ਕੀ ਲਿਖਿਆ ਸੀ ਉਹਨੇ?
ਉੱਥੇ ਹੀ ਜਦੋਂ ਇਸ ਸੰਬੰਧੀ ਐਸਐਚਓ ਸਮਰਾਲਾ ਰਾਓ ਵਰਿੰਦਰ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਪੁਲਿਸ ਨੂੰ ਮੌਕੇ ਤੋਂ ਸੁਸਾਈਡ ਨੋਟ ਬਰਾਮਦ ਹੋਇਆ ਹੈ, ਜਿਸ ਦੇ ਆਧਾਰ ਤੇ ਕਿ ਸਾਰੇ ਦੋਸ਼ੀਆਂ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ, ਪਰੰਤੂ ਹਾਲੇ ਕੋਈ ਵੀ ਗ੍ਰਿਫਤਾਰੀ ਨਹੀਂ ਹੋਈ ਹੈ ਅਤੇ ਗ੍ਰਿਫਤਾਰੀ ਲਈ ਦੋਸ਼ੀਆਂ ਦੇ ਖਿਲਾਫ ਛਾਪੇਮਾਰੀ ਕੀਤੀ ਜਾ ਰਹੀ ਹੈ।
ਹਾਂਜੀ ਸਰ, ਇੱਕ ਮਾਮਲਾ ਸਾਹਮਣੇ ਆਇਆ ਸੁਸਾਈਡ ਦਾ, ਕੀ ਮਾਮਲਾ ਹੈ ਪੂਰਾ ਜੀ?
ਇਹ ਪਿੰਡ ਬਗਲੀ ਕਲਾਂ ਦਾ ਸੀਗਾ ਹੁਸਨਪ੍ਰੀਤ ਸਿੰਘ, ਸਤਾਈ ਕੁ ਸਾਲ ਦੀ ਉਮਰ ਸੀ ਮੁੰਡੇ ਦੀ। ਉਹਨੇ ਸੁਸਾਈਡ ਕਰ ਲਿਆ ਸੀਗਾ। ਉਹਨੂੰ ਉਹਦਾ ਸਹੁਰਾ ਪਰਿਵਾਰ ਤੰਗ ਕਰਦਾ ਸੀ ਤੇ ਉਹਦਾ ਸੁਸਾਈਡ ਨੋਟ ਬਰਾਮਦ ਕਰਕੇ ਮੁਕੱਦਮਾ ਦਰਜ ਕਰ ਦਿੱਤਾ। ਦੋਸ਼ੀਆਂ ਨੂੰ ਫੜਨ ਲਈ ਜਿਹੜੇ ਟੀਮਾਂ ਭੇਜੀਆਂ ਹੋਈਆਂ ਨੇ, ਛਾਪੇਮਾਰੀ ਕੀਤੀ ਜਾ ਰਹੀ ਹੈ।
ਕਿੰਨੇ ਵਿਅਕਤੀਆਂ ਦੇ ਮਾਮਲਾ ਦਰਜ ਕੀਤਾ ਗਿਆ ਜੀ?
ਚਾਰ।
ਇਹਦੇ ਚ ਕੌਣ?
ਸਰ, ਕੌਣ ਕੌਣ ਇਨਵੋਲਵ ਹੋ ਚ?
ਸੱਸ, ਸਹੁਰਾ, ਉਹਦੀ ਘਰ ਵਾਲੀ, ਉਹਦਾ ਸਾਲਾ ਤੇ ਇੱਕ ਮੁੰਡਾ ਜਿਹਦੇ ਨਾਲ ਉਹਦੇ ਲੜਕੀ ਦੇ ਸੰਬੰਧ ਸੀ।
ਸਰ
ਸਰ, ਕਿੰਨੀ ਦੇਰ ਹੋਈ ਸੀ ਵਿਆਹ ਨੂੰ ਜੀ?
ਇਹ ਤਿੰਨ ਚਾਰ ਚੌਵੀ ਨੂੰ ਵਿਆਹ ਹੋਇਆ ਸੀ।
ਸਰ ਮੁੱਢਲੀ ਜਾਂਚ ਇਹ ਵੀ ਸਾਹਮਣੇ ਆਇਆ ਵੀ ਕੋਈ ਅਬੋਰਸ਼ਨ ਦਾ ਚੱਕਰ ਸੀਗਾ ਕਿ ਤਾਂ ਡਿਪਰੈਸ਼ਨ ਦੇ ਰਹੇ।
ਹਾਂ, ਜਿਵੇਂ ਜਿਵੇਂ ਰਿਕਾਰਡ ਮਿਲਦਾ ਜਾਊਗਾ ਤਾਂ ਉਦਾਂ ਹੀ ਉਹਦਾ ਅਗਲੀ ਕਾਰਵਾਈ ਕਰਦੀ ਜਾਊਗੀ।
ਸਰ, ਕਿਸੇ ਦੀ ਗ੍ਰਿਫਤਾਰੀ ਹੋਈ ਹੈ ਜੀ?
ਫਿਲਹਾਲ ਨਹੀਂ, ਛਾਪੇਮਾਰੀ ਜਾਰੀ ਹੈ ਜੀ।
ਤਾਂ ਮ੍ਰਿਤਕ ਨੌਜਵਾਨ ਹਸਨਪ੍ਰੀਤ ਸਿੰਘ ਨੇ ਚੌਦਾਂ ਮਈ ਦੀ ਰਾਤ ਨੂੰ ਗਲ ਫਾਹਾ ਲੈ ਕੇ ਆਤਮ ਹੱਤਿਆ ਕਰ ਲਈ, ਜਿਸ ਤੋਂ ਪਹਿਲਾਂ ਕਿ ਉਸਨੇ ਇੱਕ ਸੁਸਾਈਡ ਨੋਟ ਛੱਡਿਆ। ਉਸ ਵਿੱਚ ਹਸਨਪ੍ਰੀਤ ਸਿੰਘ ਨੇ ਲਿਖਿਆ ਕਿ ਉਸ ਦੇ ਸੱਸ ਸਹੁਰਾ ਉਸ ਨੂੰ ਪਹਿਲਾਂ ਆਪਣੇ ਘਰ ਬੁਲਾਉਂਦੇ ਨੇ ਅਤੇ ਫਿਰ ਉੱਥੇ ਉਸ ਨੂੰ ਜ਼ਲੀਲ ਕੀਤਾ ਜਾਂਦਾ ਹੈ। ਵਾਰ-ਵਾਰ ਉਸ ਨੂੰ ਘਰ ਬੁਲਾਇਆ ਜਾਂਦਾ ਹੈ, ਪਿਆਰ ਨਾਲ ਉਸ ਨੂੰ ਘਰ ਬੁਲਾਉਂਦੇ ਨੇ ਅਤੇ ਫਿਰ ਘਰ ਬੁਲਾ ਕੇ ਉਸ ਨੂੰ ਜ਼ਲੀਲ ਕਰਦੇ ਨੇ, ਜਦਕਿ ਉਸ ਦੀ ਘਰਵਾਲੀ ਦੇ ਵਿਆਹ ਤੋਂ ਪਹਿਲਾਂ ਤੋਂ ਹੀ ਪ੍ਰੇਮ ਸੰਬੰਧ ਨੇ, ਜਿਸ ਦਾ ਪਤਾ ਉਸ ਦੇ ਸੱਸ ਅਤੇ ਸਹੁਰਾ ਨੂੰ ਵੀ ਹੈ, ਪਰ ਇਸ ਦੇ ਬਾਵਜੂਦ ਵੀ ਉਸ ਦੀ ਘਰਵਾਲੀ ਨੂੰ ਕੋਈ ਨਹੀਂ ਰੋਕਦਾ ਅਤੇ ਹੁਣ ਉਸ ਨੂੰ ਬਾਹਰ ਭੇਜਣ ਦੇ ਚੱਕਰ ਵਿੱਚ ਉਸ ਨਾਲ ਰਿਸ਼ਤਾ ਖਤਮ ਕਰਨ ਦੀ ਗੱਲ ਕਰ ਰਹੇ ਨੇ। ਉਸ ਦੀ ਘਰਵਾਲੀ ਵੀ ਕਹਿੰਦੀ ਹੈ ਕਿ ਤੂੰ ਆਪਣੀ ਜ਼ਿੰਦਗੀ ਖਤਮ ਕਰ ਲੈ, ਜਿਸ ਨਾਲ ਕਿ ਮੈਨੂੰ ਆਸਾਨੀ ਹੋ ਜਾਵੇਗੀ। ਇਹ ਸਭ ਕੁਝ ਹਸਨਪ੍ਰੀਤ ਸਿੰਘ ਵੱਲੋਂ ਆਪਣੇ ਸੁਸਾਈਡ ਨੋਟ ਵਿੱਚ ਲਿਖਿਆ ਗਿਆ, ਜੋ ਕਿ ਉਸਨੇ ਆਪਣੇ ਫੋਨ ਵਿੱਚ ਟਾਈਪ ਕਰਕੇ ਛੱਡਿਆ। ਹਸਨਪ੍ਰੀਤ ਸਿੰਘ ਵੱਲੋਂ ਇੱਕ ਹੱਥ ਲਿਖਤ ਨੋਟ ਵੀ ਛੱਡਿਆ ਗਿਆ, ਜਿਸ ਵਿੱਚ ਉਸਨੇ ਆਪਣੇ ਫੋਨ ਦਾ ਪਾਸਵਰਡ ਦੱਸਿਆ ਤੇ ਕਿਹਾ ਕਿ ਜੋ ਵੀ ਉਸ ਨਾਲ ਘਟਨਾ ਵਾਪਰੀ ਏ, ਉਸ ਨੇ ਫੋਨ ਵਿੱਚ ਟਾਈਪ ਕਰ ਦਿੱਤੀ ਏ। ਫਿਲਹਾਲ ਇਸ ਪੂਰੇ ਮਾਮਲੇ ਦੀ ਜਾਂਚ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਸਮਰਾਲਾ ਤੋਂ ਸੁੱਚਾ ਸਿੰਘ ਬੰਗੜ, Central Punjab TV.